ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਵੀ ਦੁਪੱਟਿਆਂ ਵਾਲੇ ਸੂਟ ਬਹੁਤ ਘੱਟ ਪ੍ਰਾਈਸ ਦੇ ਵਿੱਚ ਆ ਚੁੱਕੇ ਨੇ। ਕਲਰਸ ਇਹਨਾਂ ਦੇ ਵਿੱਚ ਕਾਫੀ ਮਿਲ ਜਾਣਗੇ, ਨਾਲ ਇਹਨਾਂ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਜਿੰਨੇ ਵੀ ਸੂਟ ਹੋਣਗੇ, ਸਭਨਾਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੋਏਗੀ ਤੇ ਹਰੇਕ ਡਿਜ਼ਾਈਨ ਦੇ ਵਿੱਚ 4 ਤੋਂ 5 ਪੀਸ ਹੋਣਗੇ ਜੀ, ਅਲੱਗ-ਅਲੱਗ ਇਹਨਾਂ ਦੇ ਕਲਰ ਹੋਣਗੇ। ਠੀਕ ਹੈ ਜੀ, ਤੁਸੀਂ ਆਪਣੀ ਚੋਇਸ ਦਾ ਕਲਰ ਸਕਰੀਨਸ਼ਾਟ ਲੈ ਕੇ WhatsApp ਤੇ ਮੈਨੂੰ ਸੈਂਡ ਕਰਕੇ ਆਪਣੇ ਲਈ ਸੂਟ ਬਾਏ ਕਰ ਸਕਦੇ ਹੋ। ਹਾਂਜੀ, ਇਹ ਸਿਲਕ ਦੇ ਸੂਟ ਹੋਣਗੇ ਜੀ, ਆਲ ਓਵਰ 5 ਮੀਟਰ ਸਿਲਕ ਦਾ ਸੂਟ ਹੋਏਗਾ, ਨਾਲ ਚਿਨੌਨ ਦੇ ਦੁਪੱਟੇ। ਦੁਪੱਟਿਆਂ ਦੇ ਉੱਪਰ ਵੀ ਬਹੁਤ ਜ਼ਿਆਦਾ ਸੋਹਣਾ ਹੈਵੀ ਕੰਮ ਕੀਤਾ ਹੋਇਆ। ਇਹ ਕਰੇਪ ਦੇ ਸੂਟ ਆ ਜੀ, 5 ਮੀਟਰ ਆਲ ਓਵਰ ਕਰੇਪ ਦਾ ਸੂਟ ਆਏਗਾ, ਨਾਲ ਚਿਨੌਨ ਦਾ ਦੁਪੱਟਾ, ਫੋਰ ਸਾਈਡ ਦੁਪੱਟੇ ਦੇ ਉੱਪਰ ਵਰਕ ਦਿੱਤਾ ਹੋਇਆ। ਸਭ ਦਾ ਪ੍ਰਾਈਜ਼ ਨਾਲ ਮੈਂਸ਼ਨ ਕੀਤਾ ਹੋਇਆ, ਪਲੀਜ਼ ਪ੍ਰਾਈਸ ਚੈੱਕ ਕਰ ਲੈਣਾ, ਕਿਉਂਕਿ WhatsApp ਦੇ ਉੱਪਰ ਵਾਰ-ਵਾਰ ਪ੍ਰਾਈਸ ਦੱਸਣਾ ਮੁਸ਼ਕਲ ਹੋ ਜਾਂਦਾ। ਪਲੀਜ਼ ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਆ ਕਰੋ, ਵੀਡੀਓ ਦੇ ਵਿੱਚ ਆਪਾਂ ਪ੍ਰਾਈਸ ਦੇ ਨਾਲ ਡਿਟੇਲ ਵੀ ਦੱਸੀ ਹੁੰਦੀ ਹੈ। ਠੀਕ ਹੈ ਜੀ, ਇਹ ਸਾਰੇ ਸੂਟ ਕਰੇਪ ਦੇ ਐਂਡ ਸਿਲਕ ਦੇ ਆਉਣਗੇ, ਹੈਵੀ ਦੁਪੱਟੇ ਆਉਣਗੇ ਜੀ, 2.5 ਮੀਟਰ ਦੇ ਫੁੱਲ ਦੁਪੱਟੇ ਹੋਣਗੇ, 5 ਮੀਟਰ ਫੁੱਲ ਫੈਬਰਿਕ ਹੋਏਗਾ ਸੂਟ ਦਾ। ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਸਬਸਕ੍ਰਾਈਬ ਜ਼ਰੂਰ।